ਸਿੰਘ ਢਿੱਲੋਂ, ਜਿਸ ਨੂੰ ਰਾਧਾ ਸੁਆਮੀ ਆਪਣਾ ਗੁਰੂ ਮੰਨਦੇ ਨੇ ਤੇ ਰਾਧਾ ਸੁਆਮੀਆਂ ਦਾ ਮੌਜੂਦਾ ਮੁਖੀ ਹੈ। ਕੁਝ ਸਾਲ ਪਹਿਲਾਂ ਦੀ ਗੱਲ ਹੈ, ਚੁੱਪ ਚਪੀਤਿਆਂ ਬਿਨਾਂ ਸਿਕਿਉਰਿਟੀ ਤੋਂ ਥੋੜੇ ਜਿਹੇ ਸੇਵਾਦਾਰ ਨਾਲ ਲੈ ਕੇ ਤੇ ਜਾਣਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਇਸਨੇ ਮੱਥਾ ਟੇਕ ਕੇ ਆਉਣਾ। ਕਈ ਦਿਨ ਜਾਂਦਾ ਰਿਹਾ, ਹਫਤੇ ਦੋ ਹਫ਼ਤਿਆਂ ਬਾਅਦ ਜਾਣਾ, ਮੱਥਾ ਟੇਕ ਕੇ ਆਉਣਾ। ਇੱਕ ਦਿਨ ਪੱਤਰਕਾਰਾਂ ਨੇ ਦੇਖ ਲਿਆ ਤੇ ਜਾ ਕਰਕੇ ਪੁੱਛਿਆ, ਜੀ ਤੁਸੀਂ ਤੇ ਆਪਣੇ ਮੱਤ ਦੇ ਗੁਰੂ ਅਖਵਾਉਂਦੇ ਹੋ, ਇੱਥੇ ਮੱਥਾ ਟੇਕਣ ਆਉਣ ਦਾ ਪ੍ਰਯੋਜਨ ਕੀ ਏ, ਕਾਰਨ ਕੀ ਏ, ਕਿਸ ਵਾਸਤੇ ਆਉਂਦੇ ਹੋ? ਤੇ ਰਾਧਾ ਸੁਆਮੀਏ ਦੇ ਗੁਰੂ ਗੁਰਿੰਦਰ ਸਿੰਘ ਢਿੱਲੋਂ ਨੇ ਦੱਸਿਆ, ਕਹਿਣ ਲੱਗਾ ਜੀ ਮੈਨੂੰ ਕੈਂਸਰ ਦਾ ਰੋਗ ਹੈ, ਮੈਂ ਸਤਿਗੁਰੂ ਰਾਮਦਾਸ ਜੀ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਉਂਦਾ, ਮੇਰਾ ਕੈਂਸਰ ਦਾ ਰੋਗ ਠੀਕ ਹੋ ਜਾਵੇ। ਸਾਧ ਸੰਗਤ ਜੀ, ਭਾਵੇਂ ਗੁਰੂ ਕਾ ਸ਼ਰੀਕ ਬਣਦਾ ਹੈ, ਪਰ ਜਦੋਂ ਢਹਿ ਕੇ ਚਰਨੀ ਪੈ ਗਿਆ ਤੇ ਸਤਿਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਗੁਰਿੰਦਰ ਸਿੰਘ ਢਿੱਲੋਂ ਦਾ ਕੈਂਸਰ ਦਾ ਰੋਗ ਠੀਕ ਹੋ ਗਿਆ। ਤੇ ਪੱਤਰਕਾਰਾਂ ਨੇ ਪੁੱਛਿਆ, ਜੀ ਤੁਸੀਂ ਤੇ ਗੁਰੂ ਸਦਵਾਉਂਦੇ ਹੋ, ਆਪ ਨੂੰ ਗੁਰੂ ਅਖਵਾਉਂਦੇ ਹੋ, ਫਿਰ ਗੁਰੂ ਰਾਮਦਾਸ ਜੀ ਦੇ ਦਰ ਤੇ ਗੁਰੂ ਮੰਨ ਕੇ ਮੱਥਾ ਟੇਕਣ ਆਉਂਦੇ ਹੋ? ਤੇ ਗੁਰਿੰਦਰ ਸਿੰਘ ਢਿੱਲੋਂ ਨੇ ਫਿਰ ਗੁਰਬਾਣੀ ਦੀ ਪੰਕਤੀ ਪੜ੍ਹੀ ਸੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਗੁਰੂ ਨਾਨਕ ਦੇਵ ਸਾਹਿਬ ਜੀ ਐਸੇ ਗੁਰੂ ਨੇ, ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ। ਸਾਧ ਸੰਗਤ ਜੀ, ਪਖੰਡੀਆਂ ਨੂੰ ਵੀ ਗਾਹੇ ਬਗਾਹੇ ਇਸ ਦਰ ਤੇ ਝੁਕਣਾ ਹੀ ਪੈਂਦਾ ਹੈ। ਸਰ ਜਿਸ ਪੇ ਨਾ ਝੁਕ ਜਾਏ ਉਸੇ ਦਰ ਨਹੀਂ ਕਹਤੇ, ਹਰ ਦਰ ਪੇ ਜੋ ਝੁਕ ਜਾਏ ਉਸੇ ਸਰ ਨਹੀਂ ਕਹਤੇ। ਜਿੱਥੇ ਹੰਕਾਰੀਆਂ ਦੇ, ਪਖੰਡੀਆਂ ਦੇ, ਵਿਰੋਧੀਆਂ ਦੇ, ਸ਼ਰੀਕਾਂ ਦੇ, ਨਿੰਦਕਾਂ ਦੇ, ਜ਼ਾਲਮਾਂ ਦੇ, ਜਰਵਾਣਿਆਂ ਦੇ, ਸਾਰਿਆਂ ਦੇ ਸਿਰ ਆ ਕੇ ਨਾ ਝੁਕ ਜਾਣ, ਫਿਰ ਉਹ ਦਰ ਕਾਹਦਾ ਹੋਇਆ? ਐਸਾ ਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਜਿੱਥੇ ਸਾਧ ਸੰਗਤ ਜੀ ਅਹਿਮਦ ਸ਼ਾਹ ਅਬਦਾਲੀ ਨੇ ਵੀ।